ਅੱਛਾ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਤੇ ਆਓ ਤੁਹਾਨੂੰ ਅੱਜ ਵਿਆਹ ਵਿਖਾ ਲਈਏ। ਵਿਆਹ ਜਿਹੜਾ ਜੰਜ ਆ ਗਈ ਆ, ਫੋਨ ਆ ਗਿਆ ਵੀ ਬਰਾਤ ਆ ਗਈ ਆ ਤੇ ਛੇਤੀ ਆ ਜਾਓ। ਉਹਨਾਂ ਨੇ ਘਰੇ ਮੁੜ ਕੇ ਆਪਣੀ ਪਾਰਟੀ ਪੂਰਟੀ ਕਰਨੀ ਆ ਜਾ ਕੇ, ਤੇ ਚੱਲ ਆਪਾਂ ਫਟਾਫਟ ਫੇਰੇ ਕਰਕੇ ਤੇ ਜਾਈਏ। ਮਨਦੀਪ ਆ ਜਾ। ਮਨਦੀਪ, ਤੇਰੀ ਤਿਆਰੀ ਬੜੀ ਲੰਮੀ ਆ। ਸਤਿ ਸ਼੍ਰੀ ਅਕਾਲ ਭੈਣ ਜੀ ਤੁਹਾਨੂੰ ਕੱਲਿਆਂ ਨੂੰ। ਹੋ ਗਏ ਤਿਆਰ ਤੁਸੀਂ, ਰੈਡੀ? ਤੇ ਪਰਸ ਨਹੀਂ ਲੈਣਾ?
ਨਹੀਂ, ਪਰਸ ਨਹੀਂ ਲੈਣਾ।
ਕਿਉਂ? ਤੇ ਮੈਂ ਫੜਿਆ, ਤੇਰੀ ਸੱਸ ਨੇ ਪਰਸ ਫੜਿਆ, ਤੈਨੂੰ ਕੀ ਆ?
ਪਰਸ ਦਾ ਨਹੀਂ ਚਾਅ ਹੈਗਾ ਇੰਨਾ।
ਕੱਲ੍ਹ ਮੈਂ ਚੇਚਾ ਵਿਸਾਖੀ ਦੇ ਮੇਲੇ ਤੋਂ ਲੈ ਕੇ ਆਈ ਪਰਸ, ਨਾਲੇ ਮੇਰਾ ਵੇਖਿਓ ਵੀ ਸੋਹਣਾ ਲੱਗਦਾ ਭਲਾ। ਮੈਨੂੰ ਬਹੁਤ ਪਸੰਦ ਲੱਗਾ ਸੀ ਨਿੱਕਾ ਜਿਹਾ। ਤੇ ਉਦਾਂ ਹੋਰ ਪਰਸ ਬਥੇਰੇ ਹੈਗੇ ਆ, ਪਰ ਮੈਨੂੰ ਮਨ ਸੀ ਵੀ ਇਦਾਂ ਕਰਕੇ ਮੈਂ ਨਿੱਕਾ ਜਿਹਾ ਲੈ ਕੇ ਜਾਵਾਂ, ਜਿੱਦਾਂ ਟੌਰ ਕੱਢ ਕੇ ਜਾਵਾਂ ਇੰਜ ਕਰਕੇ। ਚੰਗਾ ਲੱਗਣ ਡਿਆ ਹੈਂ? ਆਹੋ, ਚਲੋ ਚੱਲੀਏ, ਫੋਨ ਆ ਗਿਆ, ਬਰਾਤ ਆ ਗਈ ਆ। ਡੈਡੀ ਤੇਰਾ ਕਿੱਥੇ? ਉਹਨੂੰ ਆਵਾਜ਼ ਮਾਰ ਵੀ ਆ ਜਾਓ।
ਡੈਡੀ ਨੇ ਤਿਆਰ ਹੋਣਾ ਵਾ, ਡੈਡੀ ਨੇ ਮੈਂ ਬਾਅਦ ਚ ਆਉਂਦੇ ਆ।
ਚਲੋ ਠੀਕ ਆ ਜੋਬਨ, ਆਪਾਂ ਚੱਲੀਏ ਫਿਰ ਤੇ ਡੈਡੀ ਆ ਜਾਂਦੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਆਸ ਕਰਦਾ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਮੇਰੇ ਭੂਈ ਜੀ ਸਾਡੇ ਪਿੰਡ ਵਿਆਹ ਵੇਖਣ ਆਏ ਹਨ।
ਹਾਂਜੀ, ਤਾੜੀਆਂ ਜੀ, ਭੂਈ ਜੀ ਆਏ ਵਿਆਹ ਵੇਖਣ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਭਤੀਜਾ ਮੇਰਾ ਬਹੁਤ ਉਤਾਵਲਾ ਸੀਗਾ। ਭੂਈ ਜੀ, ਤੁਸੀਂ ਰੋਜ਼ ਵਲੌਗ ਬਣਾਉਣ ਜਾਂਦੇ, ਰੋਜ਼ ਵੀਡੀਓ ਬਣਾਉਂਦੇ ਤੇ ਮੈਨੂੰ ਨਹੀਂ ਨਾਲ ਲੈ ਖੜਦੇ ਤੁਸੀਂ। ਤੇ ਇਹਨੂੰ ਛੁੱਟੀ ਨਹੀਂ ਹੁੰਦੀ ਤੇ ਮੈਂ ਹੁਣ ਤੈਨੂੰ ਮੈਂ ਖੜਾਂ ਕਿਹੜੇ ਵੇਲੇ? ਜਾਂ ਤਾਂ ਹੁਣ ਛੁੱਟੀਆਂ ਲੈ ਲਾਂ ਸਾਲ ਦੀਆਂ ਤੇ ਵੀਡੀਓ ਬਣਾ ਲਿਆ ਕਰੀਏ ਫਿਰ। ਜੂਨ ਜੁਲਾਈ ਚ? ਚੱਲ ਅਮਨ, ਠੀਕ ਆ?
ਹਾਂਜੀ, ਠੀਕ।
ਆਹ, ਜੂਨ ਜੁਲਾਈ ਚ 2 ਮਹੀਨੇ ਦੇ ਦਿਓ ਫਿਰ।
ਠੀਕ।
ਮੈਂ ਨਾ ਸਾਨੂੰ ਬੜੀ ਖੁਸ਼ੀ ਆ ਕਿ ਸਾਡੀ ਭੈਣ ਦਵਿੰਦਰ ਕੌਰ ਇਹ ਬੜੀ ਮੁਸ਼ਕਲ ਨਾਲ ਟਾਈਮ ਕੱਢ ਕੇ ਕਿਤੇ ਸਾਡੇ ਘਰ ਅੱਜ ਪਹੁੰਚੀ ਆ। ਤੇ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਆ ਤੇ ਉਹ ਦਿਨ ਅੱਜ ਚੜ੍ਹਿਆ ਖੁਸ਼ੀ ਦਾ ਜਿਹੜਾ ਕਿ ਅੱਜ ਕਰਮਾਂ ਭਾਗਾਂ ਵਾਲਾ ਤੇ ਸਾਡੇ ਘਰ ਅੱਜ ਚੰਨ ਮਤਲਬ ਕਿ ਖਿੜ ਗਿਆ ਹੈ ਪੂਰਾ ਤੇ ਸਾਨੂੰ ਸਾਰਿਆਂ ਨੂੰ ਖੁਸ਼ੀਆਂ, ਹੱਸਣ ਖੇਡਣ ਡਏ ਆ। ਮਾਲਕ ਹਰ ਇੱਕ ਤੇ ਖੁਸ਼ੀਆਂ ਲਿਆਵੇ ਇਹੋ ਜਿਹੀਆਂ।
ਲਿਆਵੇ, ਚੜ੍ਹਦੀ ਕਲਾ।
ਸਾਡੀ ਤੇ ਭੈਣ ਜੀ ਕਿਤੇ ਫੋਨ ਤੇ ਕਿਤੇ ਸਾਡਾ ਫੋਨ ਵੀ ਨਹੀਂ ਚੁੱਕਦੀ, ਇੰਨੀ ਬਿਜੀ ਹੋ ਗਈ ਆ। ਤੇ ਮਸਾਂ ਕਿਤੇ ਟਾਈਮ ਲੱਗਾ ਇਹਦਾ।
ਜਦੋਂ ਵੀਡੀਓ ਬਣਾਈ ਦੀ ਫਿਰ ਫੋਨ ਸਾਇਲੈਂਟ ਕਰੀਦਾ ਵਾ, ਉਹ ਬਾਅਦ ਚ ਪਤਾ ਲੱਗਦਾ ਕਿਹਦਾ ਕਿਹਦਾ ਫੋਨ ਆਇਆ ਵਾ। ਫਿਰ ਆਖੀਦਾ ਚੱਲ ਘਰ ਜਾ ਕੇ ਕਰਾਂਗੇ। ਘਰ ਜਾ ਕੇ ਮੈਂ ਥੋੜਾ ਜਿਹਾ ਦੁੱਧ ਚੋਣਾ ਹੁੰਦਾ, ਮੈਂ ਉਹ ਫਟਾਫਟ ਆਣ ਕੇ ਚੋਂਦੀ ਆ। ਮੁੜ ਕੇ ਫੇਰ ਹੋਰ ਕੰਮ ਚੱਲ ਪੈਂਦੇ ਆ।
ਉਹ ਵੀ ਤੇ ਚੋਣਾ ਹੈ ਨਾ, ਪਰਿਵਾਰ ਦੇ ਵਿੱਚ ਵਰਤਣਾ।
ਆਹੋ, ਦੁੱਧ ਤੋਂ ਬਗੈਰ ਬੜਾ ਮੁਸ਼ਕਲ ਵਾ ਕਿ। ਨਾਲੇ ਹੁਣ ਗਰਮੀ 'ਚ ਤੇ ਬਿਲਕੁਲ ਦੁੱਧ ਨਹੀਂ ਮਿਲਦਾ ਕਿਤੇ।
ਅੱਜ ਵਿਆਹ ਸੀਗਾ, ਵਿਆਹ ਦੇ ਬਹਾਨੇ ਕਿਤੇ ਇਹਨੂੰ ਸਾਡਾ ਘਰ ਲੱਭ ਗਿਆ, ਉਦਾਂ ਸਾਡਾ ਨਾ ਹੀ ਆਉਂਦੇ।
ਨਹੀਂ, ਜਦੋਂ ਮੈਂ ਆਈ ਪਹਿਲਾਂ, ਪਿਛਲੀ ਵਾਰ ਜਦੋਂ ਮੈਂ ਆਈ, ਪਹਿਲਾਂ ਤੁਹਾਡੇ ਘਰ ਹੀ ਆਈ ਹਾਂ, ਤੁਹਾਡੇ ਘਰ ਤੋਂ ਸ਼ੁਰੂਆਤ ਕੀਤੀ, ਫਿਰ ਆਪਣੇ ਘਰ ਗਈ ਹਾਂ ਉੱਧਰ। ਹਾਂਜੀ ਭੈਣ ਜੀ, ਹੁਣ ਤੁਹਾਡੀ ਵਾਰੀ ਜੇ, ਤੁਸੀਂ ਬੋਲੋ ਕੁਛ। ਹੈਂ? ਕਿਉਂ? ਬਸ ਰੌਲਾ ਤੇ ਇੰਨਾ ਪਾਇਆ।
ਕੁਲਜੀਤ ਮਨਦੀਪ ਨੂੰ ਇਹਨਾਂ ਨੂੰ ਪਤਾ ਕੀ ਬੋਲਣਾ।
ਕੁਲਜੀਤ ਮਨਦੀਪ ਨੂੰ ਸਾਰਾ ਪਤਾ ਵਾ, ਕੁਲਜੀਤ ਮਨਦੀਪ ਬਹੁਤ ਬੋਲਦੀਆਂ, ਗੱਲਾਂ ਬਾਤਾਂ ਕਰਦੀਆਂ ਵਾ। ਦੱਸੋ ਭੈਣ ਜੀ, ਤੁਸੀਂ ਵਿਆਹ ਵੇਖਿਆ ਆਪਣੇ ਕਿੱਥੇ? ਮਲਿਓਰੇ?
ਮਲਿਓਰੇ ਕਿ
ਸੱਸ ਦੇ ਪੇਕੇ ਮਲਿਓਰੇ ਤੁਸੀਂ ਆਏ, ਤੁਹਾਨੂੰ ਕਿੱਦਾਂ ਦਾ ਲੱਗਾ?
ਬਹੁਤ ਵਧੀਆ। ਤੁਸੀਂ ਹੌਲੀ ਬੋਲਣ ਡੇ, ਮੈਨੂੰ ਲੱਗਦਾ ਥੋੜਾ ਘੱਟ ਹੀ ਲੱਗਾ ਲੱਗਦਾ ਹੈ। ਤੈਨੂੰ ਮਨਦੀਪ ਕਿੱਦਾਂ ਦਾ ਲੱਗਾ?
ਬਹੁਤ ਵਧੀਆ।
ਅੱਛਾ, ਜਾਣ ਨੂੰ ਜੀ ਕਰਦਾ ਇੱਥੋਂ ਕਿ ਨਹੀਂ?
ਨਹੀਂ, ਜਾਣਾ ਤੇ ਪੈਣਾ ਹੀ ਆ।
ਸਹੁਰੇ ਆ, ਉੱਥੇ ਜਾਣਾ ਤੇ ਪੈਣਾ ਹੀ ਆ।
ਜਾਣਾ ਤੇ ਪੈਣਾ ਵਾ। ਤੇ ਜਾਣਗੀਆਂ ਤੇ ਚੰਗਾ ਵਾ, ਨਹੀਂ ਤੇ ਮੇਰੇ ਵਰਗੀ ਨੂੰ ਸਾਰਾ ਕਰਨਾ ਪੈਣਾ ਨਾ ਉੱਥੇ।
ਹਾਂ, ਉਹ ਤਾਂ ਹੈ ਹੀ ਆ।
ਆਪੋ ਆਪਣੀ ਜ਼ਿੰਮੇਵਾਰੀਆਂ ਚੁੱਕਣ।
ਜਿਹੜੀਆਂ ਘੁਮਾਣਾ ਤੋਂ ਬਾਹਰ ਜਾਂਦੀਆਂ, ਉਹ ਕਹਿੰਦੀਆਂ ਘੁਮਾਣਾ ਦਾ ਪਿੰਡ ਨਹੀਂ ਲੱਭਣਾ, ਤੇ ਜਿਹੜੀਆਂ ਘੁਮਾਣਾ ਜੀ ਉਹ ਕਹਿੰਦੇ ਸਾਡਾ ਜਾਣ ਨੂੰ ਜੀ ਨਹੀਂ ਕਰਦਾ ਕਿ ਸ਼ਹਿਰ ਇਦਾਂ ਦਾ ਸਾਡਾ ਪਿੰਡ ਤੇ ਇਤਿਹਾਸਕ ਪਿੰਡ ਸਾਡਾ, ਬਾਬੇ ਦੀ ਕਿਰਪਾ, ਗੁਰੂਆਂ ਪੀਰਾਂ ਦਾ ਪਿੰਡ ਵਾ ਇਹ।
ਹਾਂ, ਘੁਮਾਣ ਵਧੀਆ ਵਾ ਕਿ ਸ਼ਹਿਰ। ਬਹੁਤ ਵਧੀਆ।
ਤੇ ਸਾਡਾ ਬਹੁਤ ਸੋਹਣਾ ਪਿੰਡ ਆ, ਮਾਲਕ
ਤੁਹਾਡਾ ਆਪਣਾ ਹੀ ਗੁਰਦੁਆਰਾ ਸਾਹਿਬ ਕਿੰਨਾ ਸੋਹਣਾ ਬਣ ਗਿਆ ਵਾ ਉੱਧਰ।
ਸ਼ਹੀਦ ਬਾਬਾ ਫਿਰਨਾ।
ਸ਼ਹੀਦ ਬਾਬਾ ਫਿਰਨਾ ਜੀ ਸਾਡਾ ਬਹੁਤ ਸੋਹਣਾ ਗੁਰਦੁਆਰਾ ਬਣਿਆ ਤੇ ਉੱਥੇ ਅੱਜ ਵਿਆਹ ਸੀਗਾ ਤੇ ਵਿਆਹ ਅਟੈਂਡ ਕਰਕੇ ਤੇ ਬਸ ਹੁਣ ਇੱਥੇ ਆਪਣੇ ਮੈਂ ਸੂਬੇਦਾਰ ਸੁਖਦੇਵ ਸਿੰਘ ਤੇ ਘਰ ਅਸੀਂ ਆਪਣੇ ਅੱਜ ਖੁਸ਼ੀਆਂ ਮਾਣਨ ਡਏ ਆ ਤੇ ਬਹੁਤ ਹੀ ਅੱਜ ਮੈਂ ਨਾ ਖੁਸ਼ੀ ਚੜ੍ਹੀ ਆ।
ਭੈਣ ਭਰਾ ਇਕੱਠੇ ਹੋਏ ਆ।
ਸਾਡਾ ਵੀਰ ਰਣਜੀਤ ਸਿੰਘ ਜੀ ਵੀ ਸਾਡੇ ਭਰਾ, ਇਹ ਵੀ ਸਾਡੇ ਘਰ ਆਏ ਨੇ। ਸਾਡੇ ਭਾਣਜੇ ਜੋਬਨ ਵੀਰ ਜੀ ਸਾਡੇ, ਉਹ ਵੀ ਸਾਡੇ ਘਰ ਆਏ ਨੇ।
ਜੋ ਕੈਮਰਾਮੈਨ ਐ ਵੇਲੇ ਡਏ ਆ।
ਸਾਡੇ ਇਸ ਟਾਈਮ ਕੈਮਰਾਮੈਨ ਦੀ ਡਿਊਟੀ ਨਿਭਾ ਰਹੇ ਨੇ ਤੇ ਮਾਲਕ ਇਹਨਾਂ ਨੂੰ ਵੀ ਚੜ੍ਹਦੀ ਕਲਾ ਕਰੇ, ਇਹਨਾਂ ਤੇ ਵੀ ਮਾਲਕ ਖੁਸ਼ੀਆਂ ਲਿਆਵੇ ਤੇ ਅਸੀਂ ਹੋਰ ਮਨੋਰੰਜਨ ਖੁਸ਼ ਹੋ ਕੇ ਕਰੀਏ।
ਹਾਂ, ਸਾਰੇ ਭੈਣ ਭਰਾ ਅੱਜ ਇਕੱਠੇ ਹੋਏ ਆ।
ਤੇ ਹੁਣ ਠੰਡਾ ਲਿਆਉਣ ਲੱਗੀ ਆ ਸਾਡੀ ਬੇਟੀ ਮਨਦੀਪ ਕੌਰ ਜੀ, ਤੇ ਹੁਣ ਪੀਂਦੇ ਆ ਤੇ ਇੰਜੋਏ ਕਰਦੇ ਆ।
ਇੱਕ ਬੇਟਾ ਆਸਟ੍ਰੇਲੀਆ ਵਾ ਵੀਰ ਜੀ ਹੁਣਾਂ ਦਾ।
ਇੱਕ ਸਾਡਾ ਬੇਟਾ ਪ੍ਰਭਜੀਤ ਸਿੰਘ ਜੀ ਆਸਟ੍ਰੇਲੀਆ ਤੇ ਵੱਡਾ ਬੇਟਾ ਸਾਡਾ ਜਿਹੜਾ ਉਹ ਕੈਨੇਡਾ ਵਾ। ਤੇ ਚਲੋ, ਅੱਜ ਅਸੀਂ ਆਪਣੀ
ਉੱਥੇ ਵਿਆਹ ਹੋ ਗਿਆ ਵਾ। ਨੂੰਹ ਰਾਣੀ ਉੱਥੇ ਰਹਿੰਦੀ, ਹੁਣ ਕਦੋਂ ਆਉਣਾ ਉਹਨਾਂ ਨੇ ਸੱਚ?
ਹਾਂਜੀ।
ਕਦੋਂ ਆਉਣਾ ਉਹਨਾਂ ਨੇ ਪ੍ਰਭਜੀਤ ਹੁਣਾਂ ਨੇ?
ਪ੍ਰਭਜੀਤ ਦਾ ਸ਼ਾਇਦ ਕਹਿੰਦਾ ਹੈਗਾ ਕਿ ਜਨਵਰੀ ਫਰਵਰੀ ਚ ਸ਼ਾਇਦ।
ਅੱਛਾ।
ਸ਼ਾਇਦ ਅਜੇ ਪੱਕਾ ਹਾਂ, ਸ਼ਾਇਦ।
ਸ਼ਾਇਦ ਹੀ ਆ, ਅਜੇ ਪੱਕਾ ਨਹੀਂ। ਚੱਲ ਅੱਛਾ, ਕੋਈ ਨਹੀਂ, ਜਦੋਂ ਆਉਣ ਜਾਣ ਹੋਇਆ ਉਦੋਂ ਆਪੇ ਉਹਨਾਂ ਨੇ
ਫਿਰ ਕਰਾਂਗੇ ਪਾਰਟੀ ਸ਼ਾਰਟੀ।
ਉਹ ਤੇ ਕਹਿਣ ਡਿਆ ਸੜਕ ਤੋਂ ਫੇਰ ਆਓ।
ਅੱਛਾ।
ਪਰ ਅਸੀਂ ਹੁਣ
ਨਹੀਂ, ਭੰਗੜੇ ਭੁੰਗੜੇ ਪਾਉਣੇ ਫਿਰ ਹੁਣ ਮੈਂ ਫਿਰ।
ਹਾਂ, ਭੰਗੜੇ ਪੂਰੇ ਪੈਣਗੇ ਕਿ।
ਨਹੀਂ, ਭੰਗੜੇ ਭੰਗੜੇ ਕਰਕੇ ਤਾਂ ਅਸੀਂ ਵਿਆਹ ਲੋਕਾਂ ਦੇ।
ਨਹੀਂ, ਪਾਰਟੀ ਹੁਣ ਕਰਿਓ ਕਿ ਜਦੋਂ ਆਉਣਗੇ।
ਕਰਨੀ ਆ, ਵਿਆਹ ਕਰਨਾ ਪੰਜਾਬੀ।
ਨਹੀਂ, ਨਹੀਂ, ਕਰਾਂਗੇ।
ਆਹੋ, ਫੇਰ ਬਸ ਫਿਰ।
ਘਰਦਿਆਂ ਨੂੰ ਚੇਚੇ ਤੋਂ ਨਹੀਂ ਪਤਾ, ਅਸੀਂ ਪਹਿਲਾਂ ਕਹਿੰਦੇ ਫਲਾਣੇ ਦਾ ਵਿਆਹ ਹੋਣਾ।
ਨਹੀਂ, ਭੰਗੜਾ ਹੀ ਪਾਵਾਂਗੇ।
ਡੀਜਿਆਂ ਦੀ ਵੋਲੀਅਮ ਥੋੜੀ ਜਿਹੀ ਉੱਤੇ ਰੱਖਿਓ।
ਹਾਂ, ਉਹ ਰੱਖਾਂਗੇ ਪੁੱਤ, ਤੁਹਾਡੇ ਉਦੋਂ ਨੂੰ ਰਾਜ ਹੋ ਜਾਣਾ ਕਿ ਤੁਸੀਂ
ਭੰਗੜਾ ਪਾਉਣ ਨੂੰ ਤੁਸੀਂ ਤਿਆਰ
ਜਿਹੜੇ ਬੁੱਢੇ ਹੋ ਜਾਣੇ ਉਦੋਂ ਨੂੰ ਸਾਰੇ ਭੰਗੜਾ ਪਾਉਣ ਵਾਲੇ।
ਭਾਵੇਂ ਅਸੀਂ ਬੁੱਢੇ ਹੋ ਵੀ ਜਾਂਦੇ ਆ ਨਾ, ਸਾਡਾ ਜਿਹੜਾ ਰੂਹ, ਸਾਡਾ ਮਨ ਫੇਰ ਵੀ ਨੱਚਣ ਗਾਉਣ ਨੂੰ ਓਨਾ ਹੀ ਕਰਦਾ ਵਾ।
ਆਪਾਂ ਗੋਡੇ ਨਾ ਹੀ ਚੱਲਣ।
ਚੜ੍ਹੀ ਜਾਣੀਆਂ ਫੇਰ ਤਾਂ ਚੁੱਕੀ ਦੇਣੀਆਂ।
ਜ਼ਰੂਰੀ ਹੈ, ਦਿਨ ਹੀ ਇਦਾਂ ਦੇ ਹੁੰਦੇ ਆ ਖੁਸ਼ੀਆਂ ਵਾਲੇ।
ਗੋਡੇ ਭਾਵੇਂ ਪੀੜ ਕਰਦੇ ਆ, ਅਸੀਂ ਨੱਚ ਲੈਣਾ ਫੇਰ ਹੀ ਮਾੜਾ ਮੋਟਾ।
ਅੱਗੇ ਕੀ ਹੁੰਦਾ ਸੀ, ਅੱਗੇ ਬੁੱਢੀਆਂ ਜ਼ਿਆਦਾ ਭੁੜਕਦੀਆਂ ਹੁੰਦੀਆਂ ਸੀ ਲੱਤਾਂ ਤੋਂ, ਵੀ ਲੱਤਾਂ ਮਾਰ ਮਾਰ ਨੱਚਣਾ। ਹੁਣ ਤੇ ਕਿਤੇ ਵੇਖੀਦਾ ਨਾ, ਲੱਤਾਂ ਤੇ ਕਿਤੇ ਹਿਲਦੀਆਂ ਹੀ ਨਹੀਂ, ਕੁੜੀਆਂ ਦੇ ਪੈਰ ਨਹੀਂ ਹਿਲਦੇ, ਐ ਬਾਹਾਂ ਹੀ ਹਿਲਦੀਆਂ ਬਸ, ਐਕਸ਼ਨ ਹੀ ਆ, ਹੋਰ ਕੱਖ ਨਹੀਂ ਗਾ।
ਆਹੋ, ਇਹ ਤੇ ਹੈ ਹੀ ਆ।
ਭੈਣ ਜੀ, ਤੁਹਾਡਾ ਫੋਨ ਆ ਗਿਆ।
ਲੈ ਲਓ, ਥੋੜਾ ਪੈਣਾ, ਉਹ ਸੜ ਜਾਂਦਾ ਫਿਰ।
ਆ ਕੈਨੇਡਾ ਵਾਲੀ ਵਹੁਟੀ ਹੈ। ਕੈਨੇਡਾ ਵਾਲੀ ਵਹੁਟੀ, ਤੂੰ ਕਦੋਂ ਜਾਣਾ ਕੈਨੇਡੇ?
ਬਹੁਤ ਸੋਹਣਾ।
ਆਹੋ ਯਾਰ, ਉੱਥੇ ਕਹਿੰਦੇ ਮਿਲਦਾ ਵਾ।
ਮੈਂ ਲਿਆਂਦਾ ਵਾ।
ਬਾਬਾ ਕਾਲਾ ਸਾਹਿਬ ਦੇ ਉੱਤੇ ਵੜਦੇ ਆ ਨਾ ਗੇਟ ਤੋਂ ਪਹਿਲਾਂ।
ਜੇ ਆਪਾਂ ਇੱਧਰੋਂ ਜਾਂਦੇ ਆ ਨਾ, ਤੇ ਸੱਜੇ ਬੰਨੇ ਜਿਹੜਾ ਪਹਿਲਾ ਵੱਡਾ ਮੋਲ ਇੱਕ ਹੀ ਆ।
ਆਹੋ।
ਪਾਰਕਿੰਗ।
ਉਹਦੇ ਵਿੱਚ ਆਹ ਚੀਜ਼ ਜਿਹੜੀ ਹੈ 72 ਦੀ ਕਿ 73 ਦੀ ਆ, ਉਹ ਬਹੁਤ ਸੋਹਣਾ।
ਵਧੀਆ ਵਾ।
ਆਹ ਬਹੁਤ ਪਤਲਾ, ਮੈਂ ਲਿਆਂਦਾ ਪਹਿਲਾਂ, ਕਿੰਨਾ ਪਤਲਾ ਹੈ।
ਹੂੰ ਹੂੰ ਉੱਥੇ ਤੇ ਬਣਦਾ ਹੋਣਾ।
ਬਹੁਤ ਸੋਹਣਾ। ਨਹੀਂ ਉਹ
ਨਹੀਂ ਨਹੀਂ, ਕਿਤੇ ਬਣਦਾ ਵੀ ਉੱਥੇ ਕਿਹਾ ਵੀ ਇੱਥੋਂ ਲਓ।
ਹੋਰ ਜੋਬਨ, ਤੇਰਾ ਕਿੱਦਾਂ?
ਠੀਕ ਠਾਕ ਮਾਮੀ ਜੀ, ਵਧੀਆ।
ਡਿਊਟੀ ਚੱਲਦੀ ਵਧੀਆ?
ਚੱਲੀ ਜਾਂਦੀ ਵਧੀਆ, ਠੀਕ ਠਾਕ।
ਕੈਮਰਾਮੈਨ ਦੀ ਡਿਊਟੀ ਬਹੁਤ।
ਹੋਰ?
ਆਂਦਾ ਕੈਮਰਾਮੈਨ ਦੀ ਡਿਊਟੀ ਬਹੁਤ ਵਧੀਆ ਚੱਲਦੀ।
ਹੋਰ ਪ੍ਰਭਜੀਤ ਕਿੱਦਾਂ?
ਰੱਬ ਜੀ ਵੀ ਠੀਕ ਆ, ਵਧੀਆ।
ਆ ਮੇਰੀ ਚਾਚੀ ਆ, ਆ ਮੇਰੀ ਭਾਬੀ ਆ। ਅਸੀਂ ਹੌਲੀ ਹੌਲੀ ਭਾਬੀ ਸਾਰਿਆਂ ਨੂੰ ਮਿਲਾਉਂਦੇ ਆ। ਜਿਹੜਾ ਵੀਡੀਓ ਬਣਾਉਣ ਡਿਆ, ਉਹ ਮੇਰਾ ਭਤੀਜਾ ਜੋਰਾਵਰ ਸਿੰਘ। ਸਾਰੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਆਹੋ, ਗੱਲਾਂ ਵੀ ਕਰ ਫਿਰ ਕੇ।
ਹਾਂਜੀ।
ਹੈਂ? ਗੱਲਾਂ ਬਾਤਾਂ ਵੀ ਕਰ ਫਿਰ ਕੇ। ਵਿਆਹ ਆਏ ਆ ਤੇ ਵਿਆਹ ਵਾਲੇ ਜਿਹੜੇ ਉਹਨਾਂ ਨੇ ਗਾੜੀ ਪੈਲਸ ਕੀਤਾ, ਪਾਰਟੀ ਕਰਤੀ ਆ, ਅਸੀਂ ਆਏ ਆ ਤੇ ਸਾਡੇ ਅੰਦਰ ਕੰਮ ਵੀ ਹੋ ਗਿਆ। ਉਹ ਵੀ ਛੇਤੀ ਤਿਆਰੀ ਕਰਨ ਵਾਲੇ 10 ਵਜੇ, 10 ਮਿੰਟ ਰਹਿੰਦੇ, ਬਰਾਤ ਆ ਗਈ ਆ। ਅਸੀਂ 10:30 ਆਏ, ਸਾਡੇ ਘਰ ਦੋ ਸਵਾ ਹੋ ਗਈਆਂ। ਚਲੋ, ਹੁਣ ਲੱਗੇ ਆ ਸਲਾਮੀਆਂ ਦੇਣ, ਉਸ ਤੋਂ ਬਾਅਦ ਰੋਟੀ ਰੂਟੀ ਲੈਣੀ ਆ। ਉਸ ਤੋਂ ਬਾਅਦ ਫਿਰ ਉਸੇ ਵੇਲੇ ਘਰੋਂ ਘਰੀ ਸਾਰੇ ਦੇਖਦੇ ਆ ਹੌਲੀ ਹੌਲੀ।
ਨਹੀਂ ਤੇ ਉਹ ਉਹ ਕੁੱਕੂ ਨੂੰ ਕਿਹਾ ਕਿੱਥੇ ਕਰ ਲਿਆ ਚੱਲ ਚੱਲਿਆ ਉਹ ਵੀ ਉਹ ਨਿਕਲਿਆ ਘਰ। ਹਰੀ ਕਿੱਥੇ ਆ?
ਤੁਹਾਡਾ ਟਾਈਮ ਨਹੀਂ ਲੱਗਦਾ, ਏਦਾਂ ਹੀ ਕਹਿ ਦਿੰਦੇ ਤੁਸੀਂ।
ਭਰਾਵਾ ਵੱਡੇ ਬੰਦੇ ਆਏ, ਬਿਜੀ ਆ ਤਾਂ ਕਰਕੇ ਜ਼ਿਆਦੇ।
ਤੂੰ ਮੇਰਾ ਪਤਾ ਲਿਆ ਉਹ ਮੈਨੂੰ ਮੈਂ
ਕੀ ਹੋਇਆ ਤੈਨੂੰ?
ਮੈਂ 2 ਦਿਨ ਆਪਰੇਸ਼ਨ ਹੋ ਗਿਆ।
ਕਹਿੰਦੇ ਦੱਸਿਆ ਕੋਈ ਗੱਲ ਕਰਨ ਤੇ ਫਿਰ ਹੀ ਆ, ਹੁਣ ਸਾਨੂੰ ਸੁਪਨਾ ਤੇ ਆ ਨਹੀਂ।
ਅਜੇ ਕਰਾਉਣਾ ਹੀ ਆ, ਮੈਂ ਲੈ ਲੂੰਗੀ ਪਤਾ
ਇੱਕ ਵਾਰ ਦੋ ਹੋ ਗਏ ਅੱਗੇ।
ਹੁਣ ਕਾਹਦਾ ਹੋਣਾ ਵਾ?
ਬਸ ਮੈਂ ਤੁਰਿਆ ਤਾਂ ਅੱਗੇ ਨਹੀਂ ਜਾਣਾ, ਫੇਰ ਨੂੰ ਜਾਂ ਭੁੱਕੀ ਖਾ ਲਈ ਦੀ ਹੈ ਜਾਂ ਫੀਮ ਖਾ ਲਈ ਦੀ ਹੈ, ਤੁਰਿਆ ਤੁਰਦਾ।
ਨਹੀਂ ਤੇ ਕੋਈ ਨਹੀਂ, ਦਵਾਈ ਲਓ, ਆਰਾਮ ਆ ਜਾਣਾ ਵਾ, ਨੋ ਟੈਨਸ਼ਨ।
ਚੂਲੇ ਦਾ ਕੰਮ ਥੋੜਾ ਖਰਾਬ ਹੋ ਗਿਆ।
ਉਹ ਟਾਂਡਿਓਂ ਦਵਾਈ ਲਿਆਂਦੀ, ਉਹਦਾ ਆਰਾਮ ਆ ਗਿਆ। ਪਿੰਦਰਾ ਦੀ ਉੱਠ ਕੇ ਨਹੀਂ ਤੁਰ ਸਕਦੀ। ਤੂੰ ਫਿਰ ਇੱਕ ਨੂੰ ਹੋਰ ਵਿਖਾਲ ਕੇ ਵੇਖ ਹਸਪਤਾਲ ਜਿਹੜਾ।
ਬਾਬੇ ਬਲਵੰਤ ਦਾ ਹਸਪਤਾਲ।
ਆ ਭਾਬੀ ਹੋਣੀ ਉੱਥੇ ਗਏ ਸੀ, ਆ ਵੀ ਉੱਥੇ ਜਾਂਦੇ ਹੋਣਗੇ।
ਕੌਣ?
ਤੁਸੀਂ।
ਨਹੀਂ, ਸਾਡੀ
ਮਨਦੀਪ ਆ ਉੱਥੇ ਜਾਂਦੀ।
ਇਹ ਭਾਬੀ ਦੀ ਬੜੀ
ਪੂਰਾ ਦੁਖਦਾ ਸੀ ਨਾ।
ਉਹ ਡਾਕਟਰ ਵਿਖਾਓ, ਪਤਾ ਨਹੀਂ।